ਹਾਂਜੀ, ਕੁਛ ਮੇਰੇ, ਚਲੋ ਮੇਰੇ ਵੀਰ ਹੀ ਆ, ਬੇਸ਼ੱਕ ਦੀ ਚਾਹੇ ਮੈਨੂੰ ਚੰਗਾ ਸਮਝਦੇ ਨਹੀਂ ਸਮਝਦੇ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨਾਂ ਨੇ ਕੁਛ ਕਿਹਾ ਕਿ ਕੁੱਤਿਆ ਤੂੰ ਲੇਖੇ 'ਚ ਨਹੀਂ ਬੋਲਦਾ। ਹੁਣ ਜਦੋਂ ਮੈਨੂੰ ਕੁੱਤਾ ਕਿਹਾ, ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਕਿਹੜਾ ਕੁੱਤਾ ਸਮਝਦੇ ਆ ਮੈਨੂੰ? ਕਹਿੰਦਾ ਅਸੀਂ ਤੈਨੂੰ ਬ੍ਰਾਹਮਣ ਦਾ ਕੁੱਤਾ ਸਮਝਦੇ ਹਾਂ। ਮੈਂ ਕਿਹਾ ਚਲੋ ਠੀਕ ਆ, ਮੈਂ ਕੁਛ ਨਹੀਂ ਕਿਹਾ। ਤੇ ਫਿਰ ਚਲੋ ਗਾਲਾਂ ਵਾਲਾਂ ਕੱਢੀਆਂ, ਕੱਢ ਕੇ ਔਰ ਇੱਕ ਗੱਲ ਕਹਿ ਦਿੱਤੀ, ਕਹਿੰਦਾ ਸ਼ਾਇਦ ਤੈਨੂੰ ਚੁਰਾਸੀ ਦੇ ਯੋਧਿਆਂ ਦਾ ਪਤਾ ਨਹੀਂ। ਮੈਂ ਕਿਹਾ ਕੋਈ ਨਹੀਂ ਜੀ। ਮੈਂ ਕਿਹਾ ਪਰ ਜੇ ਤੂੰ ਚੁਰਾਸੀ ਦੇ ਯੋਧਿਆਂ ਦੀ ਗੱਲ ਕਰਦਾ, ਉਹਨਾਂ ਬਾਰੇ ਮੈਨੂੰ ਸਾਰੇ ਪਤਾ ਆ ਕਿ ਕਿਹੜੇ ਯੋਧੇ ਸੀ ਤਾਂ ਕਿਹੜੇ ਹੱਥ ਖੜ੍ਹੇ ਕਰਕੇ ਬਾਹਰ ਆਏ ਆ, ਮੈਨੂੰ ਉਹਨਾਂ ਬਾਰੇ ਨੌਲੇਜ ਆ। ਅਤੇ ਗੱਲਾਂ ਬਾਤਾਂ ਕਾਫੀ ਹੋਈਆਂ, ਮੈਂ ਜ਼ਿਆਦਾ ਜ ਮੈਂ ਫਿਰ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਮੇਰਾ ਦਿਲ ਆ ਕਿ ਉਹ ਕਹਿੰਦਾ ਵੀ ਤੂੰ ਲੇਖੇ 'ਚ ਨਹੀਂ ਬੋਲਦਾ। ਬਾਣੀ ਦੇ ਅੰਦਰ ਇੱਕ ਸ਼ਬਦ ਲਿਖਿਆ ਹੋਇਆ, ਮਹਿਲਾ ਪਹਿਲਾ ਜੀ ਨੇ ਲਿਖਿਆ ਔਰ ਨਾਨਕ ਨਾਮ ਦੇ ਹੇਠ ਲਿਖਿਆ ਹੋਇਆ, ਉੱਪਰ ਲਿਖਿਆ ਜਾਣਾ ਨਾਲ ਹੀ, ਲੇਖੈ ਬੋਲਣ ਬੋਲਣਾ। ਦਿਮਾਗ 'ਚ ਰੱਖਿਓ, ਮੈਂ ਜਿਸ ਲੇਖੇ 'ਚ ਬੋਲਦਾ ਹਾਂ, ਮੈਨੂੰ ਲੱਗਦਾ ਨਾ ਕੋਈ ਰਾਗੀ ਬੋਲਿਆ, ਨਾ ਕੋਈ ਕਥਾਕਾਰ ਬੋਲਿਆ, ਨਾ ਢਾਡੀ ਬੋਲਿਆ, ਕੋਈ ਵੀ ਬੰਦਾ ਸਿੰਘ ਬਹਾਦਰ ਤੋਂ ਬਾਅਦ ਕਿਸੇ ਨੇ ਬੋਲਣ ਦੀ ਹਿੰਮਤ ਨਹੀਂ ਕੀਤੀ ਲੇਖੇ ਦੇ ਵਿੱਚ। ਉੱਤੇ ਧਿਆਨ ਨਾਲ ਸੁਣਿਓ, ਦੇਖਿਓ ਗੌਰ ਦੇ ਨਾਲ। ਲੇਖੈ ਲੱਲਾ ਤੇ ਖੱਖਾ। ਹੁਣ ਜਦੋਂ ਲੱਲੇ ਖੱਖੇ ਦੀ ਹੁਣ ਇਹ ਜੋੜ ਰਿਹਾ ਮੈਂ, ਕਾਫੀ ਹੋਰ ਵੀ ਗੱਲਾਂ ਕੀਤੀਆਂ ਤਾਂ ਮੈਨੂੰ ਕਹਿੰਦੇ ਜੀ ਤੁਸੀਂ ਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਆ, ਤੁਸੀਂ ਤੋੜਦੇ ਆ ਬਾਣੀ ਨੂੰ। ਮੈਂ ਕਿਹਾ ਭਰਾਵਾ ਤੁਹਾਡੀ ਤੋੜੀ ਹੋਈ ਬਾਣੀ, ਮੈਂ ਤਾਂ ਉਹਨੂੰ ਜਿਹੜਾ ਬ੍ਰਹਮ ਗਿਆਨ ਹੈ ਉਹਦੇ ਨਾਲ ਇਕੱਠਾ ਕਰਕੇ ਲਾ ਰਿਹਾ। ਧਿਆਨ ਨਾਲ ਸੁਣਿਓ ਲੇਖਾ, ਮੈਂ ਇਸ ਲੇਖੇ 'ਚ ਬੋਲਦਾ, ਲੱਲਾ ਤੇ ਖੱਖਾ ਬਾਣੀ ਦਾ ਲੇਖਾ ਬੋਲਣ ਬੋਲਣਾ। ਹੁਣ ਜਿਹੜਾ ਲੇਖਾ ਆ ਤੇਤੀ ਤੇ ਸੱਤ ਚਾਲੀ, ਮੈਂ ਸਿਰਫ ਚਾਲੀਆਂ ਸ਼ਬਦਾਂ ਦੇ ਅੰਦਰ ਬੋਲਦਾ, ਚਾਲੀਆਂ ਸ਼ਬਦਾਂ ਤੋਂ ਬਾਹਰ ਨਹੀਂ ਜਾਂਦਾ ਮੈਂ ਕਦੇ ਵੀ। ਔਰ ਚਾਲੀ ਸ਼ਬਦ ਤੁਹਾਨੂੰ ਪਤਾ ਕਿਹਦੇ ਆ, ਕਹਿ ਰਵਿਦਾਸ ਖਲਾਸ ਜਮਾਰਾ ਜੋ ਹਮ ਸੈਰੀ ਸੁਮੀਤ ਹਮਾਰਾ। ਅੱਗੇ ਆ ਬੋਲਣਾ, ਬੱਬਾ ਅਠਾਈ, ਲੱਲਾ ਤੇਤੀ, ਬੋਲਣਾ ਨਾਣਾ ਅਣਖ। ਮੈਂ ਅਠਾਈਆਂ ਅਠਾਈਆਂ ਸ਼ਬਦਾਂ ਦੀ ਜਿਹੜੀ ਮਰਿਆਦਾ ਆ ਚਾਲੀਆਂ ਦੇ ਵਿੱਚ, ਉਹਦੇ ਵਿੱਚ ਬੋਲਦਾ। ਤੇ ਜਿਹੜੇ ਤੇਤੀ ਕਰੋੜ ਦੇਵੀ ਦੇਵਤੇ ਆ, ਜਿਨ੍ਹਾਂ ਦੇ ਅੰਦਰ ਤੇਤੀ ਕਰੋੜ ਦੇਵੀ ਦੇਵਤੇ ਚੱਲਦੇ ਆ ਪੂਰੀ ਦੁਨੀਆ ਦੇ ਵਿੱਚ, ਮੈਂ ਉਹਨਾਂ ਦੇ ਅੰਦਰ ਅਣਖ ਨਾਣਾ ਵੀ ਉਹਨਾਂ ਦੇ ਅੰਦਰ ਅਣਖ ਭਰਨ ਦੀ ਕੋਸ਼ਿਸ਼ ਕਰਦਾ। ਲੇਖੈ ਬੋਲਣ ਬੋਲਣਾ, ਫਿਰ ਬੱਬਾ ਲੱਲੇ ਨੂੰ ਹੋੜਾ, ਅਠਾਈ ਤੇ ਤੇਤੀ, ਜਿਹੜਾ ਸਾਡੇ ਭਾਰਤ ਦਾ ਇਤਿਹਾਸ ਹੈ। ਹੁਣ ਜੇ ਕਿਸੇ ਨੂੰ ਇੱਦਾਂ ਲੱਗਦਾ ਕਿ ਮੈਂ ਲੇਖੇ 'ਚ ਨਹੀਂ ਬੋਲਦਾ, ਮੈਂ ਵੀਡੀਓ ਪਾ ਦਿੱਤੀ ਆ, ਜੇ ਕਿਸੇ ਕੋਈ ਇਹਨਾਂ ਗੱਲਾਂ ਦਾ ਜਵਾਬ ਹੋਏ, ਸ਼ਬਦ ਮੈਂ ਨਹੀਂ ਲਿਖਿਆ। ਪਹਿਲੀ ਪਾਤਸ਼ਾਹੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਮਹਿਲਾ ਪਹਿਲਾ ਜੀ ਨੇ ਲਿਖਿਆ ਔਰ ਨਾਨਕ ਨਾਮ ਦੇ ਹੇਠ ਲਿਖਿਆ। ਮਹਿਲਾ ਪਹਿਲਾ ਜੀ ਨਾਨਕ ਨਹੀਂ ਹੈਗੇ ਨਾ, ਮਹਿਲਾ ਪਹਿਲਾ ਜੀ ਨੇ ਨਾਨਕ ਨਾਮ ਦੇ ਹੇਠ ਬਾਣੀ ਲਿਖੀ। ਜਿਹੜੀ ਗੁਰੂ ਨਾਨਕ ਸਾਹਿਬ ਨੂੰ ਬਾਣੀ ਆਈ ਆ, ਉਹਦੇ ਜਿਹੜਾ ਨਾਮ ਚੱਲ ਰਿਹਾ ਦੁਨੀਆ ਦੇ ਵਿੱਚ, ਨਾਮ ਕੋਈ ਹੋਰ ਚੱਲਦਾ ਸੀ, ਪਤਾ ਨਹੀਂ ਕਿੰਨੇ ਨਾਮ ਚੱਲਦੇ ਸੀ, ਪਰ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਨਾਮ ਤਿਆਰ ਕਰਕੇ ਦਿੱਤਾ ਗੁਰੂ ਨਾਨਕ ਸਾਹਿਬ ਨੂੰ, ਮਹਿਲਾ ਪਹਿਲਾ ਜੀ ਨੂੰ, ਉਹ ਇੱਕੋ ਹੀ ਇੱਕੋ ਹੀ ਆ। ਮਹਿਲਾ ਪਹਿਲਾ ਜੀ ਨੂੰ ਨਾਮ ਦਿੱਤਾ, ਉਹਦਾ ਨਾਮ ਹੈਗਾ ਉਸ ਨਾਮ ਦਾ ਨਾਨਕ। ਨੰਨਾ ਪੱਚੀ, ਨੰਨਾ ਪੱਚੀ ਤੇ ਕੱਕਾ ਕਾਇਆ। ਸ਼ਾਇਦ ਤੁਹਾਨੂੰ ਪਤਾ ਹੋਵੇ, ਇੱਕ ਨਾਮ ਤੇ ਇੱਕ ਇੱਕ ਨੰਨਾ ਤੇ ਇੱਕ ਕੱਕਾ, ਠੀਕ ਹੈ। ਪੱਚੀ ਤੇ ਛੇ ਇਕੱਤੀ, ਇਕੱਤੀ ਤੇ ਪੱਚੀ, ਇਹਨਾਂ ਇਕੱਤੀਆਂ ਦੇ ਵਿੱਚੋਂ ਨਾਮ ਚੱਲਣਾ ਜਿਹੜਾ ਕੁਦਰਤ ਦੇ ਵਿੱਚ ਦੇਣਾ, ਠੀਕ ਹੈ। ਸਮਝ ਆ ਗਈ ਹੁਣ? ਧੰਨਵਾਦ ਤੁਹਾਡਾ। ਉੱਪਰ ਲਿਖਿਆ ਦੇ ਪੜ੍ਹ ਲਿਆ ਨਾ, ਲੇਖੇ ਦੇ ਬੋਲਣ ਬੋਲਣਾ, ਕਹਿੰਦੇ ਕੁੱਤਿਆਂ ਤੋਂ ਲੇਖੇ 'ਚ ਨਹੀਂ ਬੋਲਦਾ। ਤੇ ਮੈਂ ਚਲੋ ਮੈਂ ਤਾਂ ਹੈਗਾ ਹੀ ਹਾਂ, ਵੈਸੇ ਹੈ ਨਹੀਂ ਸੀ ਪਹਿਲਾਂ, ਤੁਸੀਂ ਕਹਿ ਕੇ ਮੈਨੂੰ ਬਣਾ ਦਿੱਤਾ। ਜਿੱਦਣ ਇਹ ਕੁੱਤੇ ਨੇ ਭੌਂਕਣਾ ਹਨ, ਕਈਆਂ ਦੇ ਵੱਡੇ ਵੱਡੇ ਮਹਿਲ ਢਹਿਣੇ ਆ, ਯਾਦ ਰੱਖ ਲਿਓ। ਧੰਨਵਾਦ ਤੁਹਾਡਾ।